ਹਾਂਜੀ ਭੂਈ, ਹੁਣ ਚਾਹ ਦੀ ਡਿਊਟੀ ਲੱਗ ਗਈ ਤੁਹਾਡੀ?
ਹਾਂਜੀ।
ਸਾਰਾ ਮਿਕਸਚਰ ਕੱਟ ਲਿਆ ਤੁਸੀਂ?
ਮਿਕਸਚਰ ਤੇ ਫਿਰ ਹੁਣ ਪੁੱਤ ਕੱਟਣਾ ਹੀ ਪੈਣਾ ਸੀਗਾ ਜਦੋਂ ਸਮਾਨ ਲਿਆ ਕੇ ਦਿੱਤਾ।
ਹਾਂਜੀ।
ਹੂੰ ਸਵਾਦ ਨਾਲ ਖਾਣਾ ਵੀ ਤੇ ਤੁਸੀਂ ਆ।
ਹਾਂਜੀ।
ਨਿੰਬੂ ਲਿਆਂਦੇ ਦਿੱਤੇ ਆ, ਨਿੰਬੂਆਂ ਦੇ ਕਰ ਲਏ ਪੀਸ।
ਅੱਛਾ।
ਤੇ ਆਹ ਵਾਲੀ ਜਿਹੜੀ ਮਿਰਚ ਇੱਕ ਖਾ ਲੇਂਗੀ ਕੱਲੀ?
ਨਾ ਨਾ।
ਨਹੀਂ, ਇਹ ਪੁੱਤ ਕੌੜੀ ਨਹੀਂ ਹੁੰਦੀ, ਬੜੀ ਸਵਾਦ ਲੱਗਦੀ ਹੈ।
ਅੱਛਾ।
ਇਹਦੇ ਪਕੌੜੇ ਵੀ ਬੜੇ ਵਧੀਆ ਬਣ ਜਾਂਦੇ, ਬਣਾਵਾਂਗੇ, ਇੱਥੇ ਹੀ ਆ ਮੈਂ ਜੀ।
ਹੂੰ ਹੂੰ ਠੀਕ ਆ।
ਤੇ ਅਦਰਕ ਵਿੱਚ ਪਾ ਲੈਂਦੇ ਹਾਂ, ਠੀਕ ਹੈ।
ਹਾਂਜੀ।
ਮਸਾਲਾ ਜਿਹੜਾ ਆਪਾਂ ਰੈਡੀ ਕਰ ਲਿਆ।
ਸਾਰਾ ਕੁਝ ਕਰ ਲਿਆ ਰੈਡੀ?
ਹੋਰ।
ਅੱਛਾ। ਨਹੀਂ ਬਲਿਆ ਜੇ?
ਮੈਂ ਨਹੀਂ ਬਲ ਗਿਆ।
ਬਲ ਗਿਆ।
ਮੈਂ ਆਪਣੇ ਪੁੱਤ ਘਰੇ ਜਿਹੜਾ ਅਚਾਰ ਅੱਗੇ ਵੀਡੀਓ ਪਾਈ ਬਣਾ ਕੇ, ਉਹਦੇ ਵਿੱਚ ਮੈਂ ਬਿਲਕੁਲ ਵੀ ਤੇਲ ਨਹੀਂ ਵਰਤਿਆ ਤੇ ਅਚਾਰ ਬਿਲਕੁਲ ਠੀਕ ਠਾਕ ਵਧੀਆ ਆਰਾਮ ਨਾਲ ਦੀ ਸੈਲਫ ਲਾਈਫ ਵੀ ਸਹੀ ਆ।
ਅੱਛਾ। ਓਕੇ।
ਇਹਦੇ ਵਿੱਚ ਮੈਂ ਵਿਨੇਗਰ ਵੀ ਨਹੀਂ ਪਾਇਆ, ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਤੇ ਬੜਾ ਸੋਹਣਾ ਟਾਈਮ ਕੱਢ ਗਿਆ।
ਅੱਛਾ। ਠੀਕ ਆ।
ਹੂੰ ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਪਾਉਣਾ ਕੌੜਾ।
ਠੀਕ।
ਤੈਨੂੰ ਕਿਹੜਾ ਅਚਾਰ ਪਸੰਦ ਖਾਣਾ?
ਨਹੀਂ, ਘੱਟ ਵੱਧ ਚਾਰ।
ਘੱਟ ਵੱਧ ਅਚਾਰ, ਉਹ ਕਿਹੜਾ ਅਚਾਰ ਵਾ?
ਨਹੀਂ, ਮੈਂ ਘੱਟ ਵੱਧ ਖਾਂਦੀ ਕਹਿ ਭਾਵ ਘੱਟ ਵੱਧ ਚਾਰ।
ਨਹੀਂ, ਮੈਂ ਪੁੱਛਿਆ ਕਿ ਤੁਹਾਨੂੰ ਕਿਹੜਾ ਪਸੰਦ ਵਾ ਅਚਾਰ, ਤੇ ਤੁਸੀਂ ਬੋਲਿਆ ਕਿ ਮੈਨੂੰ ਘੱਟ ਵੱਧ ਦਾ ਅਚਾਰ।
ਨਹੀਂ, ਘੱਟ ਵੱਧ ਨਹੀਂ ਕਿ ਮੈਨੂੰ ਪਸੰਦ ਆ ਕੋਈ ਵੀ ਨਹੀਂ ਆ।
ਹੂੰ। ਅੱਛਾ, ਕੋਈ ਵੀ ਨਹੀਂ ਆ।
ਹੂੰ। ਕੋਈ ਵੀ ਨਹੀਂ। ਅਸੀਂ ਬਾਹਰ ਦੀ ਚੀਜ਼ਾਂ ਖਾਣੇ ਗਿੱਝੇ ਨਾ ਹਜੇ।
ਨਹੀਂ ਪੁੱਤ, ਬਾਹਰ ਦੀਆਂ ਚੀਜ਼ਾਂ ਨਹੀਂ ਨਾ ਸਹੀ ਹੈਗੀਆਂ।
ਹਟਣ। ਹਾਂਜੀ।
ਗਿੱਜੇ ਤੁਸੀਂ ਹੈਗੇ, ਪਰ ਉਹ ਗੌਰਵ ਨੂੰ ਛੱਡਣੀਆਂ ਪੈਂਦੀਆਂ ਨਾ, ਉਹ ਵੀ ਬਹੁਤ ਬਾਹਰ ਦਾ ਖਾਂਦਾ ਸੀ।
ਹਾਂਜੀ। ਬਹੁਤ। ਹੁਣ ਨੀ ਮੂੰਹ ਲਾਉਂਦਾ ਬਾਹਰ ਨੂੰ ਮਾਸਾ ਵੀ।
ਹੂੰ ਲਾਊਗਾ ਵੀ ਨਹੀਂ।
ਇਹ ਕੀ ਪਾਇਆ ਭਈ ਹੁਣ ਆਪਾਂ ਮਸਾਲਾ?
ਇਹ ਪੁੱਤ ਵਿੱਚ ਸਾਰੇ ਮਸਾਲੇ ਬਾਅਦ ਚ ਦੱਸ ਦਿੰਦੇ ਆਪਾਂ।
ਅੱਛਾ।
ਇਹਦੇ ਵਿੱਚ ਪਾਇਆ ਆ ਧਨੀਆ, ਲੌਂਗ, ਕਾਲੀ ਮਿਰਚ, ਅਜਵਾਇਨ, ਹੂੰ ਤੇ ਰਾਈ, ਜਿਹਨੂੰ ਆਪਾਂ ਸਰੋਂ ਵੀ ਕਹਿੰਦੇ ਹਾਂ, ਸਰਸੋਂ ਵੀ ਕਹਿੰਦੇ ਹਾਂ, ਤੇ ਕਲੌਂਜੀ ਆ, ਕਾਲਾ ਲੂਣ ਆ, ਮੇਥੇ ਆ।
ਅੱਛਾ। ਹਾਂਜੀ। ਹਾਂ।
ਇਹਦੇ ਵਿੱਚ ਪਾਵਾਂਗੇ ਆਪਾਂ ਲਾਲ ਮਿਰਚ,
ਠੀਕ।
ਲਾਲ ਮਿਰਚ ਦਾ ਪਾਊਡਰ।
ਠੀਕ।
ਵੱਡੇ ਪਾਪਾ ਨੂੰ, ਯਾਨੀ ਕਿ ਵੀਰ ਜੀ ਨੂੰ, ਤੇਰੇ ਵੱਡੇ ਪਾਪਾ ਨੂੰ ਲਾਲ ਮਿਰਚ ਖਾਣੀ ਪਸੰਦ ਆ,
ਹਾਂਜੀ। ਹਾਂਜੀ। ਹਾਂਜੀ।
ਤੇ ਹਰੀਆਂ ਤਾਂ ਹੈ ਹੀ ਆ ਵਿੱਚ। ਹੂੰ ਅਦਰਕ ਨੂੰ ਥੋੜਾ ਜਿੰਨਾ ਸੇਕ ਲਵਾਉਣਾ, ਮਤਲਬ ਜ਼ਿਆਦਾ ਨਹੀਂ।
ਹਾਂਜੀ।
ਮੈਂ ਤੇ ਇਹਨੂੰ ਧੋ ਕੇ ਧੁੱਪੇ ਪਾ ਲਿਆ ਸੀਗਾ, ਜਿਹੜਾ ਥੋੜਾ ਜਿਹਾ ਮੋਇਸਚਰ ਇਹਦਾ ਖਤਮ ਹੋ ਜੇ, ਉਹ ਵੀ ਬਿਨਾਂ ਤੇਲ ਤੋਂ। ਤੇ ਮਿਰਚਾਂ ਨੂੰ ਆਪਾਂ ਜਿਹੜਾ ਸੇਕ ਨਹੀਂ ਗਾ ਲਵਾਉਣਾ, ਮਿਰਚਾਂ ਇਸੇ ਤਰੀਕੇ ਦੇ ਨਾਲ ਹੀ ਪਾ ਦੇਣੀਆਂ, ਕਿਉਂਕਿ ਧੋ ਕੇ ਤੇ ਸੁੱਕੇ ਧੁੱਪੇ ਸੁਕਾ ਲਈਆਂ ਸੀਗੀਆਂ। ਠੀਕ ਹੈ।
ਠੀਕ।
ਮੈਂ ਇੱਕ ਚੀਜ਼ ਵਿੱਚੋਂ ਭੁੱਲ ਗਈ ਹਾਂ, ਵੀਡੀਓ ਤੁਸੀਂ ਬਣਾ ਰਹੇ ਮੇਰੀ, ਦੱਸ ਕੇ ਮੈਂ ਕਿਹੜੀ ਚੀਜ਼ ਭੁੱਲ ਭੁੱਲੀ ਹੋਵਾਂਗੀ?
ਹਾਂਜੀ। ਲੂਣ ਮਿਰਚ ਮਸਾਲਾ ਪਾਉਣਾ?
ਨਹੀਂ, ਲੂਣ ਮਿਰਚ ਮਸਾਲਾ ਨਹੀਂ,
ਹਾਂਜੀ।
ਲੂਣ ਮਿਰਚ ਮਸਾਲਾ ਤੇ ਪਾ ਲਿਆ ਵਾ। ਉਹ ਕਿਹੜੀ ਚੀਜ਼ ਵਿੱਚੋਂ ਇੱਕ ਤੈਨੂੰ ਘੱਟ ਲੱਗਦੀ ਆ?
ਘੱਟ ਲੱਗਣ ਦੀ।
ਮੈਂ ਤੇਰਾ ਦਿਮਾਗ ਚੈੱਕ ਕਰਨਾ। ਹੂੰ
ਆ ਇਹ 'ਚ ਨਹੀਂ ਪਾਉਣਾ? ਨਹੀਂ।
ਹਜੇ ਵੀ ਨਹੀਂ ਪਤਾ ਲੱਗਿਆ? ਹੂੰ ਨਹੀਂ ਲੱਗਾ?
ਊਹੂੰ। ਨਾ।
ਸੱਚੀ ਨਹੀਂ ਲੱਗਾ? ਵੇਖ ਕੇ ਵੀ ਨਹੀਂ ਲੱਗਾ ਕਿ ਕਿਹੜੀ ਚੀਜ਼ ਭੂਈ ਜਿਹੜੀ ਵਿੱਚ ਨਹੀਂ ਹੈਗੀ ਪਾਈ?
ਦਾਲ ਦੂਲ ਵਗੈਰਾ ਕੋਈ?
ਹੂੰ
ਦਾਲ ਦੂਲ ਵਗੈਰਾ ਕੋਈ ਨਹੀਂ? ਇਹ ਕੀ ਪਾਇਆ ਹੁਣ?
ਮੇਥੇ।
ਅੱਛਾ।
ਹੂੰ ਕਲੌਂਜੀ, ਕਾਲਾ ਨਮਕ, ਠੀਕ ਆ।
ਤੇ ਕਾਲਾ ਲੂਣ। ਹਾਂਜੀ।
ਤੇ ਮੈਂ ਹਲਦੀ ਨਹੀਂ ਪਾਈ, ਤੇ ਵੇਖ ਲਾ ਤੂੰ ਮੈਨੂੰ ਰੰਗ ਵੇਖ ਕੇ ਦੱਸਿਆ ਕਿ ਭੂਈ ਤੁਸੀਂ ਹਲਦੀ ਨਹੀਂ।
ਹਾਏ, ਨਹੀਂ, ਮੈਂ ਅਚਾਰ ਬਣਾਇਆ ਹੀ ਨਹੀਂ ਅਸਲ 'ਚ, ਨਾ ਪਤਾ ਪੁਤਾ ਕਿੱਦਾਂ ਕੁੱਦਾਂ ਬਣਦਾ।
ਮੈਂ ਕਲਰ ਵੇਖ ਕੇ ਸਿਮਰਨ ਕੋਈ ਨਾ ਕੋਈ ਗੈਸ ਕਰੂਗੀ ਕਿ ਭੂਈ ਤੁਸੀਂ ਆਹ ਚੀਜ਼ ਵਿੱਚ ਪਾਉਣੀ ਭੁੱਲ ਗਏ ਜੇ।
ਜੇ ਪਤਾ ਹੋਊਗਾ ਤਾਂ ਦੱਸਾਂਗੇ।
ਹੂੰ ਮੰਨ ਲਾ ਕਿ ਹੁਣ ਮੈਂ ਤੇਰੇ ਸਾਹਮਣੇ ਬਣਾਇਆ, ਤੂੰ ਸਿੱਖ ਹੀ ਲਿਆ ਆ।
ਪਤਾ ਹੋਊ ਦੱਸਾਂਗੇ ਕਿ। ਹਾਂਜੀ।
ਠੀਕ ਆ। ਮਿਰਚਾਂ ਵੈਸੇ ਭਰ ਕੇ ਵੀ ਪਾਈ ਦੀਆਂ ਵਾ, ਲੇਕਿਨ ਇਹ ਜਿਹੜਾ ਜਦੋਂ ਇਹਨੇ ਮਤਲਬ ਆਪਣਾ ਰਸਾ ਛੱਡ ਦੇਣਾ ਨਾ, ਜਿਹੜੇ ਆਪਾਂ ਨਿੰਬੂ ਕੱਟ ਕੇ ਪਾਏ ਨਾ, ਇੱਕ ਦੋ ਦਿਨ ਚ ਇਹਨੇ ਆਪਣਾ ਰਿਲੀਜ਼ ਕਰ ਦੇਣਾ ਇਹਦੇ ਵਿੱਚ ਰਸ, ਤੇ ਉਹ ਮਸਾਲੇ ਜਿਹੜੇ ਸਾਰੇ ਆਪਣੇ ਆਪ ਇਹਦੇ ਵਿੱਚ ਭਰ ਜਾਣੇ।
ਹਾਂਜੀ। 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 ਅੱਛਾ ਅੱਛਾ।
ਠੀਕ ਆ।
ਹਾਂਜੀ।
ਤੇ ਜੇ ਆਪਾਂ ਭਰ ਕੇ ਪਾਉਣਾ ਹੋਵੇ ਫਿਰ ਆਪਾਂ ਕੱਲੀਆਂ ਮਿਰਚਾਂ ਦਾ ਭਰ ਕੇ ਵੀ ਪਾ ਸਕਦੇ ਆ।
ਠੀਕ ਆ।
ਹੁਣ ਦੋ ਤਿੰਨ ਮਿੰਟ ਰਹਿਣ ਦਿੰਦੇ ਆ, ਠੰਡਾ ਮਾੜਾ ਜਿਹਾ ਹੁੰਦਾ ਤੇ ਡੱਬੇ 'ਚ ਪਾ ਲੈਂਦੇ ਆ। ਠੀਕ ਆ।
ਠੀਕ।
ਵੇਖਣ ਨੂੰ ਆਉਂਦਾ ਮੂੰਹ 'ਚ ਪਾਣੀ?
ਆਉਂਦਾ ਕਿ
ਹੂੰ
ਸਮੈਲ ਹੀ ਆ ਗਈ ਆ ਅਜੇ ਤੇ।
ਹੁਣ ਮੈਂ ਮਤਲਬ ਸਿਖਾਉਣ ਡਈ ਤੇ ਸਮਝ ਲਾ ਕਿ ਤੂੰ ਸਿੱਖਣ ਡਈ ਆ, ਤੇ ਜਦੋਂ ਤੂੰ ਥੋੜੀ ਵੱਡੀ ਹੋ ਗਈ ਤੇ ਮੈਂ ਤੇਰੇ ਕੋਲੋਂ ਬਣਵਾਇਆ ਕਰਨੀਆਂ ਚੀਜ਼ਾਂ।
ਹਾਂਜੀ। ਠੀਕ ਆ। ਠੀਕ ਠੀਕ, ਕੋਈ ਨੀ।
ਹੂੰ ਠੀਕ ਠੀਕ, ਕੋਈ ਨਹੀਂ, ਮਤਲਬ ਸੱਚੀ ਸੱਚੀ ਸਿੱਖਣੀਆਂ ਪੈਣੀਆਂ ਪੁੱਤ, ਪੜ੍ਹ ਜਿੰਨਾ ਮਰਜ਼ੀ ਲਓ, ਕੰਮ ਜਿਹੜਾ ਵਾ ਕੋਈ ਨਾ ਕਰਨਾ ਹੀ ਪੈਂਦਾ ਆ।
ਕੋਈ ਨੀ। ਕੋਈ ਨੀ, ਸਿੱਖਾਂਗੇ।
ਬਾਕੀ ਮਸਾਲੇ ਜਿਹੜੇ ਆ ਅਸੀਂ ਆਪਣੇ ਲੋੜ ਦੇ ਅਨੁਸਾਰ ਜਿੰਨੇ ਜ਼ਰੂਰਤ ਹੀ ਪਾ ਲਏ ਆ। ਹਰ ਇੱਕ ਨੂੰ ਵੈਸੇ ਪਤਾ ਹੀ ਆ ਕਿ ਇਹਦੇ ਵਿੱਚ ਆਪਾਂ ਕਿੰਨੀ ਕੁ ਚੀਜ਼ ਐਡ ਕਰਨੀ ਹੁੰਦੀ ਹੈ, ਹਨਾ।
ਕਈ ਘੱਟ ਖਾਂਦੇ, ਕਈ ਵੱਧ ਖਾਂਦੇ ਆ।
ਤੇ ਹਾਂ, ਫਿਰ ਵੀ ਚਲੋ ਮਤਲਬ ਕਿ ਆਪਣੇ ਅੰਦਾਜ਼ੇ ਦੇ ਅਨੁਸਾਰ ਹਰ ਇੱਕ ਚੀਜ਼ ਜਿਹੜੀ ਆ ਵਧੀਆ ਬਣ ਜਾਂਦੀ ਆ।
ਹਾਂਜੀ। ਕੀ ਛੁੱਟ ਗਿਆ ਭੂਈ ਜੀ?
ਭੂਈ ਜੀ ਕੋਲ ਛੁੱਟਿਆ ਤਾਂ ਕੁਝ ਨਹੀਂ ਆ।
ਹੂੰ।
ਉਹ ਵੀਰ ਜੀ ਕਹਿੰਦੇ ਆ ਕਿ ਵਿੱਚ ਥੋੜਾ ਜਿਹਾ ਤੇਲ ਜ਼ਰੂਰੀ ਆ, ਤੂੰ ਪਾ ਕੇ ਦੇ, ਅਸੀਂ ਬਿਨਾਂ ਤੇਲ ਤੋਂ ਨਹੀਂ ਪਾਉਣਾ।
ਅੱਛਾ।
ਤੇ ਫਿਰ ਹੁਣ ਤੇਲ ਗਰਮ ਕਰਕੇ ਤੇ ਮੈਂ ਉਹ ਵੀ ਵਿੱਚ ਪਾ ਦਿੰਦੇ ਆ। ਹੂੰ।
ਠੀਕ ਆ।
ਆਹ ਚੀਜ਼ ਛੁੱਟੀ, ਹੋਰ ਤੇ ਕੋਈ ਨਹੀਂ ਛੁੱਟਿਆ। ਠੀਕ ਹੋ ਗਿਆ ਨਾ ਪੂਰਾ?
ਹਾਂਜੀ।
ਇਹਨਾਂ ਦਾ ਵਹਿਮ ਆ ਕਿ ਸ਼ਾਇਦ ਅਚਾਰ ਖਰਾਬ ਹੋ ਜਾਊਗਾ, ਲੇਕਿਨ ਬਿਨਾਂ ਤੇਲ ਤੋਂ ਵੀ ਅਚਾਰ ਜਿਹੜਾ ਟਾਈਮ ਕੱਢ ਜਾਂਦਾ ਹੈ, ਕਿਉਂਕਿ ਇਹ ਕਿਹੜਾ ਜ਼ਿਆਦਾ ਆ।
ਹਾਂਜੀ।
ਠੀਕ ਆ।
ਹਾਂਜੀ।
ਤੇ ਮੇਰੇ ਕੋਲ ਪਤਾ ਕੀ ਛੁੱਟਿਆ ਸੀਗਾ?
ਕੀ?
ਨਿੰਬੂ ਦਾ ਤਾਂ ਹੀ ਆ ਪੀਸ ਏਦਾਂ ਹੀ ਰਹਿ ਗਿਆ, ਤੇਰੇ ਹਿੱਸੇ ਆ ਜਾਣਾ ਸੀ।
ਦੋ।
ਤੇ ਤੇਰੇ ਵਰਗਾ ਹੀ ਇਹ ਗੋਲ ਮਟੋਲ ਜਿਹਾ। ਹੂੰ। ਤੇ ਕਹਿਣਾ ਸੀ ਭੂਈ ਨੇ ਨਾ ਗਲੋਂ ਗਲਾਵਾ ਲਾ ਦਿੱਤੀ ਤੇ ਚਲ ਗਈ ਆ।
ਨਾ ਨਾ।
ਫੇਰ ਕਰ ਲਈਏ ਇਹਨੂੰ ਇੱਕ ਵਾਰੀ।
ਕਰ ਲਈਏ।
ਤਾਂ ਜਿੱਦਾਂ ਤੁਸੀਂ ਰੀਲਾਂ ਸਕਰੋਲ ਕਰਦੇ ਆ ਨਾ, ਮੈਂ ਉਹਦਾ ਅਚਾਰ ਨੂੰ ਹੁਣ ਕਰਨ ਡਈ ਆ।
ਹਾਂਜੀ।
ਠੀਕ ਆ।
ਹਾਂਜੀ।
ਇਹਦੇ ਵਿੱਚ ਛੁੱਟ ਗਿਆ ਸੀ ਵਿਨੀਗਰ ਵੀ।
ਠੀਕ ਆ।
ਹੂੰ।
ਪਾਇਆ ਨਹੀਂ ਅੱਗੇ?
ਪਹਿਲਾਂ ਥੋੜਾ ਜਿਹਾ ਟਾਈਮ ਰੱਖ ਕੇ ਤਾਂ ਆਪਾਂ ਇੱਧਰ ਉੱਧਰ ਗਏ ਤੇ ਉਹ ਕਹਿੰਦੇ ਕਿ ਵਿੱਚ ਤੇਲ ਵੀ ਪਾਓ। ਇੰਨੇ 'ਚ ਅਚਾਰ ਕਿੱਡੀ ਛੇਤੀ ਆਪਣਾ ਰੰਗਤ ਜਿਹੀ ਫੜਨ ਲੱਗ ਗਿਆ ਨਾ।
ਹਾਂਜੀ, ਤੇਲ ਨਾਲ ਫੜਦਾ ਛੇਤੀ ਨਾ।
ਹੂੰ। ਵਿਨੀਗਰ ਦੇ ਨਾਲ ਪੁੱਤ ਇਹ ਆ ਕਿ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ।
ਹਾਂਜੀ।
ਹੂੰ। ਤੇ ਇਹਦਾ ਟਾਈਮ ਜਿਹੜਾ ਥੋੜਾ ਵੱਧ ਜਾਂਦਾ ਵਾ, ਫੰਗਸ ਨਹੀਂ ਲੱਗਦੀ।
ਠੀਕ ਆ। ਠੀਕ।
ਵੈਸੇ ਵਿੱਚ ਨਿੰਬੂ ਪਾਏ ਆ, ਪਰ ਫਿਰ ਵੀ ਇਹਦੀ ਆਪਣੀ ਅਹਿਮੀਅਤ ਆ।
ਹਾਂਜੀ।
ਠੀਕ। ਹੁਣ ਹੋ ਗਿਆ ਕੰਪਲੀਟ।
ਕੰਪਲੀਟ ਹੋ ਗਿਆ।
ਕੰਪਲੀਟ ਤੇ ਹੋ ਗਿਆ ਵਾ, ਥੋੜਾ ਜਿਹਾ ਠੰਡਾ ਹੁੰਦਾ ਆ ਤੇ ਫਿਰ ਆਪਾਂ ਡੱਬਾ ਜਿਹੜਾ ਸਾਫ਼ ਕੀਤਾ ਆ ਤੇ ਉਹਦੇ ਵਿੱਚ ਪਾ ਲੈਂਦੇ ਆ।
ਠੀਕ। ਠੀਕ ਆ।
ਲਗਭਗ ਕੰਪਲੀਟ ਹੀ ਸਮਝੋ ਹੁਣ।
ਠੀਕ।
ਹੂੰ। ਸਵਾਦ ਆ, ਸੋਹਣਾ ਸੋਹਣਾ।
ਠੀਕ ਆ ਗਿਆ ਮੂੰਹ 'ਚ ਪਾਣੀ। ਹਾਂਜੀ, ਬਹੁਤ ਸੋਹਣਾ।
ਚੱਲ ਠੀਕ, ਹੁਣ ਠੰਡਾ ਹੁੰਦਾ ਫਿਰ ਆਪਾਂ ਡੱਬੇ 'ਚ ਪਾਉਂਦੇ ਆ ਤੇ ਤੁਸੀਂ ਖਾਣ ਵਾਲੇ ਬਣਿਓ।
ਚਲੋ ਠੀਕ ਆ। ਠੀਕ।
ਹੂੰ।